ਜੇਕਰ ਤੁਸੀਂ ਵੀ ਛੁੱਟੀਆਂ ਮਨਾਉਣ ਦੇ ਵਾਸਤੇ ਪਹਾੜੀ ਇਲਾਕਿਆਂ ਦਾ ਰੁਖ ਕਰ ਰਹੇ ਹੋ ਤਾਂ ਫਿਰ ਇਹ ਖਬਰ ਤੁਹਾਡੇ ਲਈ ਬੇਹੱਦ ਖਾਸ ਰਹਿਣ ਵਾਲੀ ਹੈ, ਕਿਉਂਕਿ ਇਸ ਵਕਤ ਪਹਾੜੀ ਇਲਾਕਿਆਂ ਦੇ ਵਿੱਚ ਕਾਫੀ ਤਬਾਹੀ ਮੀਂਹ ਦੀ ਆਈ ਹੋਈ ਹੈ, ਜਿਸ ਕਰਕੇ ਉੱਥੇ ਹੜ੍ਹ ਜਿਹੜਾ ਕਿ ਆਇਆ ਹੋਇਆ, ਜਿਸ ਦੀਆਂ ਤੁਹਾਨੂੰ ਅਜਿਹੀਆਂ ਖੌਫਨਾਕ ਤਸਵੀਰਾਂ ਦਿਖਾਉਣ ਜਾ ਰਹੇ ਹਾਂ ਜੋ ਕਿ ਕੁੱਲੂ ਤੋਂ ਸਾਹਮਣੇ ਆਈਆਂ, ਜਿੱਥੇ ਕਿ ਬੱਦਲ ਫਟਣ ਦੇ ਕਰਕੇ ਭਾਰੀ ਤਬਾਹੀ ਮੱਚੀ ਅਤੇ ਖੌਫਨਾਕ ਮੰਜ਼ਰ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਚੱਲ ਰਹੀਆਂ ਨੇ, ਜਿਸ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ ਕਿ ਕਿਵੇਂ ਹੜ੍ਹ ਵਰਗੇ ਹਾਲਾਤ ਬਣੇ ਅਤੇ ਇਸ ਭਾਰੀ ਤਬਾਹੀ ਦੇ ਵਿੱਚ ਉੱਥੇ ਖੜੀਆਂ ਗੱਡੀਆਂ ਵੀ ਪਾਣੀ ਦੇ ਵਿੱਚ ਰੁੜ ਗਈਆਂ ਤੇ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ, ਲੋਕਾਂ ਦੇ ਘਰ ਤਹਿਸ ਨਹਿਸ ਹੋ ਗਏ ਤੇ ਕਾਫੀ ਜਿਹੜਾ ਮਾਲੀ ਨੁਕਸਾਨ ਉਹ ਕੁੱਲੂ ਦੇ ਵਿੱਚ ਦੇਖਣ ਨੂੰ ਮਿਲਿਆ। ਤੇ ਦੂਜੇ ਪਾਸੇ ਜਿਹੜੇ ਸੈਲਾਨੀ ਕੁੱਲੂ ਤੇ ਮਨਾਲੀ ਦੇ ਵਿੱਚ ਘੁੰਮਣ ਗਏ ਨੇ, ਉਹਨਾਂ ਨੂੰ ਵੀ ਜਿਹੜਾ ਕਿ ਹੁਣ ਕਿਤੇ ਨਾ ਕਿਤੇ ਖਤਰਾ ਜ਼ਰੂਰ ਮੰਡਰਾ ਰਿਹਾ, ਕਿਉਂਕਿ ਉੱਥੇ ਜਾ ਕੇ ਜਿਹੜੇ ਕੁੱਲੂ ਦੇ ਵਿੱਚ ਲੋਕ ਫਸੇ ਹੋਏ ਨੇ। ਤਾਂ ਦੱਸ ਦਈਏ ਕਿ ਕੁੱਲੂ ਦੇ ਵਿੱਚ ਇਸ ਵਕਤ ਹਾਲਾਤ ਜਿਹੜੇ ਕਿ ਕਾਫੀ ਖਰਾਬ ਚੱਲ ਰਹੇ ਨੇ। ਲਗਾਤਾਰ ਤਸਵੀਰਾਂ ਤੁਹਾਨੂੰ ਸਕਰੀਨ ਦੇ ਉੱਤੇ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਕੁੱਲੂ ਦੇ ਵਿੱਚ ਬੱਦਲ ਫਟਦਾ, ਬੱਦਲ ਫਟਣ ਤੋਂ ਬਾਅਦ ਜਿਹੜੇ ਕਿ ਭਾਰੀ ਤਬਾਹੀ ਜਿਹੜੀ ਕਿ ਕੁੱਲੂ ਦੇ ਵਿੱਚ ਮੱਚੀ ਆ, ਜਿਹਦੇ ਚੱਲਦੇ ਇੱਥੇ ਜਿਹੜਾ ਕਿ ਕਾਫੀ ਨੁਕਸਾਨ ਹੋਇਆ, ਗੱਡੀਆਂ ਪਾਣੀ ਦੇ ਵਿੱਚ ਰੁੜ ਗਈਆਂ, ਘਰ ਜਿਹੜੇ ਕਿ ਕਈ ਵਹਿ ਗਏ ਨੇ, ਪਹਾੜ ਖਿਸਕ ਚੁੱਕੇ ਨੇ, ਜਿਹਦੇ ਚੱਲਦੇ ਦਰਖਤ ਜਿਹੜੇ ਕਿ ਉਹ ਵੀ ਇਸ ਭਾਰੀ ਤਬਾਹੀ ਦੇ ਵਿੱਚ ਵਹਿ ਗਏ ਨੇ, ਜਿਸ ਕਰਕੇ ਖੌਫਨਾਕ ਜਿਹੜਾ ਮੰਜ਼ਰ ਇਸ ਵਕਤ ਕੁੱਲੂ ਦੇ ਵਿੱਚ ਬਣਿਆ ਹੋਇਆ, ਜਿਸ ਤੋਂ ਬਾਅਦ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਲਗਾਤਾਰ ਰੈਸਕਿਊ ਵੀ ਕੀਤਾ ਜਾ ਰਿਹਾ ਤਾਂ ਕਿ ਕਿਸੇ ਦੀ ਕੋਈ ਜਾਨ ਜਿਹੜੀ ਕਿ ਉਹ ਨਾ ਫਸ ਸਕੇ। ਇਸ ਤਰੀਕੇ ਦਾ ਜਿਹੜਾ ਕਿ ਖੌਫਨਾਕ ਮੰਜ਼ਰ ਇਸ ਵਕਤ ਕੁੱਲੂ ਦੇ ਵਿੱਚ ਬਣਿਆ ਹੋਇਆ। ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਫਿਲਹਾਲ ਪਹਾੜੀ ਇਲਾਕਿਆਂ ਦਾ ਜਿਹੜਾ ਕਿ ਰੁਖ ਨਾ ਕਰਨ, ਪਹਾੜੀ ਇਲਾਕਿਆਂ ਦੇ ਵਿੱਚ ਘੁੰਮਣ ਨਾ ਜਾਣ, ਕਿਉਂਕਿ ਇਸ ਵਕਤ ਭਾਰੀ ਮੀਂਹ ਨੇ ਜਿਹੜੀ ਕਿ ਪਹਾੜੀ ਇਲਾਕਿਆਂ ਦੇ ਵਿੱਚ ਤਬਾਹੀ ਮਚਾਈ ਹੋਈ ਆ। ਮਾਨਸੂਨ ਨੇ ਜਿਹੜੀ ਕਿ ਦਸਤਕ ਦੇ ਦਿੱਤੀ ਹੈ, ਜਿਹਦੇ ਚੱਲਦੇ ਹੁਣ ਪਹਾੜੀ ਇਲਾਕਿਆਂ ਦੇ ਵਿੱਚ ਜਿਹੜਾ ਕਿ ਤਬਾਹੀ ਨੇ ਆਪਣੀ ਜਿਹੜੀ ਕਿ ਪੂਰੀ ਸਿਖਰਾਂ ਦੇ ਉੱਤੇ ਜਾ ਕੇ ਜਿਹੜਾ ਕਿ ਤਹਿਸ ਨਹਿਸ ਕਰਕੇ ਰੱਖ ਦਿੱਤਾ, ਜਿਸ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਤਾਂ ਇਸ ਮੰਜ਼ਰ ਨੂੰ ਦੇਖਣ ਤੋਂ ਬਾਅਦ ਜੇਕਰ ਤੁਸੀਂ ਵੀ ਕੁੱਲੂ ਜਾਣ ਦੀ ਸੋਚ ਰਹੇ ਹੋ ਤਾਂ ਆਪਣੇ ਪਲਾਨ ਨੂੰ ਹੁਣੇ ਜਿਹੜਾ ਕਿ ਆਪਣੇ ਪਲਾਨ ਨੂੰ ਬਦਲ ਦੇਣ, ਤਾਂ ਕਿ ਤੁਸੀਂ ਵੀ ਅਜਿਹੇ ਖੌਫਨਾਕ ਮੰਜ਼ਰ ਦੇ ਵਿੱਚ ਨਾ ਫਸ ਜਾਵੋ, ਕਿਉਂਕਿ ਜਾਨ ਤੋਂ ਕੀਮਤੀ ਕੁਝ ਵੀ ਨਹੀਂ, ਘੁੰਮਣਾ ਫਿਰਨਾ ਤਾਂ ਫਿਰ ਵੀ ਹੋ ਜਾਵੇਗਾ, ਪਰ ਇਸ ਵਕਤ ਮਾਨਸੂਨ ਨੇ ਦਸਤਕ ਪਹਾੜੀ ਇਲਾਕਿਆਂ ਦੇ ਵਿੱਚ ਦਿੱਤੀ ਹੋਈ ਹੈ। ਭਾਰੀ ਬਾਰਿਸ਼, ਤੇਜ਼ ਹਵਾਵਾਂ ਨੇ ਜਿਹੜਾ ਕਿ ਪੂਰਾ ਤੂਫਾਨ ਪਹਾੜੀ ਇਲਾਕਿਆਂ ਦੇ ਵਿੱਚ ਮਚਾਇਆ ਹੋਇਆ, ਜਿਹਦੇ ਚੱਲਦੇ ਪਹਾੜ ਵੀ ਖਿਸਕ ਚੁੱਕੇ ਨੇ, ਦਰਖਤ ਟੁੱਟੇ ਜਾ ਰਹੇ ਨੇ, ਇੱਥੋਂ ਤੱਕ ਕਿ ਬੱਦਲ ਫਟਣ ਦੀਆਂ ਖਬਰਾਂ ਵੀ ਜਿਹੜੇ ਕਿ ਲਗਾਤਾਰ ਸਾਹਮਣੇ ਆ ਰਹੀਆਂ ਨੇ। ਲੋਕਾਂ ਦੇ ਵਾਹਨ ਜਿਹੜੇ ਕਿ ਲਿਫਾਫਿਆਂ ਦੇ ਵਾਂਗ ਇਸ ਭਾਰੀ ਮੀਂਹ ਦੇ ਵਿੱਚ ਤਬਾਹੀ ਦੇ ਵਿੱਚ ਵਹਿ ਗਏ ਨੇ। ਹੜ੍ਹ ਵਰਗੇ ਜਿਹੜੇ ਕਿ ਮਾਹੌਲ ਆ ਇਸ ਵਕਤ ਕੁੱਲੂ ਦੇ ਵਿੱਚ ਬਣਿਆ ਹੋਇਆ। ਤਬਾਹੀ ਦੀਆਂ ਲਗਾਤਾਰ ਵੀਡੀਓਜ਼ ਸੋਸ਼ਲ ਮੀਡੀਆ ਦੇ ਉੱਤੇ ਸਾਹਮਣੇ ਆ ਰਹੀ ਨੇ। ਤਾਂ ਤੁਸੀਂ ਵੀ ਕੁੱਲੂ ਜਾਣ ਦਾ ਜਾਂ ਕਿਸੇ ਵੀ ਪਹਾੜੀ ਇਲਾਕੇ ਦੇ ਵਿੱਚ ਛੁੱਟੀਆਂ ਮਨਾਉਣ ਦੀ ਸੋਚ ਰਹੇ ਹੋ ਤਾਂ ਆਪਣੇ ਪਲਾਨ ਨੂੰ ਹੁਣੇ ਜਿਹੜਾ ਕਿ ਰੱਦ ਕਰ ਦਿਓ ਅਤੇ ਜਦ ਤੱਕ ਪ੍ਰਸ਼ਾਸਨ ਦਾ ਅਗਲਾ ਕੋਈ ਹੁਕਮ ਨਹੀਂ ਹੁੰਦਾ ਉਦੋਂ ਤੱਕ ਪਹਾੜੀ ਇਲਾਕਿਆਂ ਦੀ ਸੈਰ ਨਾ ਕੀਤੀ ਜਾਵੇ।